ਪਹਿਲਾਂ ਤਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ ਕਿ ਰਾਤ ਇੱਕ ਭਿਅੰਕਰ accident ਜੋ ਆਈਟੀਆਈ ਚੌਂਕ ਦੇ ਵਿੱਚ ਹੋਇਆ ਗਾ, ਕਿ ਵਾਹਿਗੁਰੂ ਦੀ ਮਿਹਰ ਰਹੀ ਕਿ ਉਸ ਦੇ ਵਿੱਚ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮੇਨ ਮਸਲਾ ਇਹ ਹੈ ਕਿ ਅਸੀਂ ਪਿਛਲੇ ਦਿਨੀ ਵੀ ਗੱਲ ਕੀਤੀ ਸੀ ਕਿ ਜਿਹੜਾ ਆਈਟੀਆਈ ਦਾ ਚੌਂਕ ਹੈ, ਉਹ ਮੌਤ ਦਾ ਇੱਕ ਖੂਹ ਬਣ ਕੇ ਰਹਿ ਗਿਆ ਹੈ ਔਰ ਉਸ ਸਹੀ ਤਰੀਕੇ ਨਾਲ ਜਿਹੜੀ ਉਹਦੀ ਕੰਸਟਰਕਸ਼ਨ ਹੈ, ਜਿਹੜੀ ਉਹਦੀ ਜੋਗ੍ਰਾਫਿਕਲੀ ਕਹਿ ਲਈਏ ਡਾਇਮੈਂਸ਼ਨਸ ਨੇ, ਉਹਨਾਂ ਨੂੰ ਬਿਲਕੁਲ ਐਕੂਰੇਟ ਕਰਕੇ ਉੱਥੇ ਡਿਵਾਈਡਰ ਹੈ ਉਹਨੂੰ ਬਣਾਉਣਾ ਚਾਹੀਦਾ, ਕਿਉਂਕਿ ਹੁਣ ਜਿਸ ਤਰ੍ਹਾਂ ਰਾਤ ਹਾਦਸਾ ਹੋਇਆ, ਇੱਕ ਵੱਡਾ accident ਹੋਇਆ ਔਰ ਉਸ ਤੋਂ ਪਹਿਲਾਂ ਵੀ ਇੱਕ ਦਿਨ ਉੱਥੇ accident ਹੋਇਆ, ਲਗਾਤਾਰ 2 ਦਿਨਾਂ ਤੋਂ ਉੱਥੇ accident ਦਾ ਦੌਰ ਹੈ ਜਿਹੜਾ ਚੱਲੀ ਜਾ ਰਿਹਾ ਹੈ। ਔਰ ਉਸ ਨੂੰ ਅਸੀਂ ਚਾਹੁੰਦੇ ਹਾਂ, ਪੂਰੀ ਕਾਂਗਰਸ ਪਾਰਟੀ ਦੀ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਉਹ ਇਸ ਡਿਵਾਈਡਰ ਦਾ ਕੰਮ ਸਹੀ ਤਰੀਕੇ ਨਾਲ ਮਿਊਨਿਸਪਲ ਕਮੇਟੀ ਤੇ ਐਮਐਲਏ ਸਾਹਿਬ ਮਿਲ ਕੇ ਇਸ ਚੀਜ਼ ਨੂੰ ਬਿਲਕੁਲ ਐਕੂਰੇਟਲੀ ਕਰਵਾਉਣ। ਅਗਰ ਉਹ ਇਹ ਕਰਵਾਉਂਦੇ ਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਕਾਂਗਰਸ ਪਾਰਟੀ ਵੱਲੋਂ ਜਿਹੋ ਜਿਹੇ ਵੀ ਸਾਨੂੰ ਨਿਰਦੇਸ਼ ਆਉਣਗੇ, ਉਸੇ ਅਸੀਂ ਆਉਂਦੇ ਹਫਤੇ ਤੱਕ ਅਸੀਂ ਇਸ ਦਾ ਮਸਲੇ ਦਾ ਖੁਦ ਹੱਲ ਕਰਨ ਲਈ ਗਰਾਊਂਡ ਦੇ ਵਿੱਚ ਜਾਵਾਂਗੇ।
ਮੈਡਮ, ਜਦੋਂ ਡਿਵਾਈਡਰ ਦੀ ਇਹ ਬਣਿਆ ਸੀਗਾ, ਉਸ ਵੇਲੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਵੇਲੇ ਕਿਉਂ ਧਿਆਨ ਨਹੀਂ ਦਿੱਤਾ?
ਦੇਖੋ, ਜੋ ਪੁਰਾਣੀਆਂ ਗਲਤੀਆਂ ਹੋਈਆਂ ਨੇ ਤਾਂ ਸ਼ਾਇਦ ਤਾਂ ਹੀ ਉਹਨਾਂ ਨੂੰ ਰਿਪੀਟ ਨਹੀਂ ਕੀਤਾ। ਜੇ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਤੇ ਅਗਰ ਉਹਨਾਂ ਨੇ ਇਹ ਗਲਤੀ ਕੀਤੀ ਤਾਂ ਹੁਣ ਦੁਬਾਰਾ ਉਹਨਾਂ ਨੂੰ ਮੌਕਾ ਨਾ ਦੇ ਕੇ ਕਿਸੇ ਦੂਸਰੇ ਨੂੰ ਮੌਕਾ ਦਿੱਤਾ, ਤੇ ਹੁਣ ਤੁਸੀਂ ਦੁਬਾਰਾ ਕਾਂਗਰਸ ਪਾਰਟੀ ਨੂੰ ਮੌਕਾ ਦਿਓ ਤੇ ਇਹਦਾ ਮੈਂ ਪੱਕਾ ਹੀ ਹੱਲ ਕਰਕੇ ਦੇ ਦਾਂਗੀ ਜੀ।
ਕਿਵੇਂ ਲੱਗਦਾ, ਕਿਵੇਂ ਦਾ ਹੱਲ ਹੋ ਸਕਦਾ ਇਹਦਾ ਤੁਹਾਡੇ ਮੁਤਾਬਕ?
ਦੇਖੋ, ਪਹਿਲਾਂ ਬਿਲਕੁਲ ਸਾਨੂੰ ਉੱਥੋਂ ਦੇ ਜਿਹੜੇ ਵੀ ਰੋਡ ਹੈ, ਲਗਭਗ 100 ਫੁੱਟੀ ਰੋਡ ਹੈ, ਉਸ ਤੇ ਜਿੰਨੇ ਵੀ ਵਾਹਨ ਖੜੇ ਨੇ, ਉਹਨਾਂ ਦੇ ਦੁਕਾਨਦਾਰਾਂ ਨਾਲ ਮਿਲ ਕੇ ਉਹਨਾਂ ਦਾ ਪੱਕਾ ਸਾਨੂੰ ਸਪੇਸ ਬਣਾਉਣੀ ਪਏਗੀ। ਜਦੋਂ ਸਾਡੇ ਕੋਲੇ ਪ੍ਰੋਪਰ ਸਪੇਸ ਹੋਏਗੀ, ਸਾਨੂੰ ਟ੍ਰੈਫਿਕਸ ਦੇ ਰੂਲਸ ਨੂੰ ਫੋਲੋ ਕਰਕੇ ਉੱਥੇ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ ਉਹ ਕਰਵਾਉਣਾ ਪਏਗਾ, ਕਿਉਂਕਿ ਜਿਹੜਾ ਡਿਵਾਈਡਰ ਹੈ ਉਹ ਐਕੂਰੇਟ ਨਹੀਂ ਬਣਿਆ ਹੋਇਆ। ਜਿਸ ਤਰ੍ਹਾਂ ਦੀ ਉੱਥੇ ਲੋੜ ਹੈ ਡਿਵਾਈਡਰ ਦੀ, ਉਸ ਤਰ੍ਹਾਂ ਉਹ ਚੌੜ ਲੈਂਥ ਬ੍ਰੈਥ ਦੇ ਅਕੋਰਡਿੰਗ ਨਹੀਂ ਬਣਿਆ ਹੋਇਆ। ਉਸ ਨੂੰ ਐਕੂਰੇਟ ਬਣਾਉਣਾ ਚਾਹੀਦਾ ਹੈਗਾ, ਕਿਉਂਕਿ ਹੁਣ ਅਗਰ ਉੱਥੋਂ ਆਪਾਂ ਡਿਵਾਈਡਰ ਹਟਾ ਦਿੰਨੇ ਆ, ਉਹ ਕੋਈ ਪੱਕਾ ਹੱਲ ਨਹੀਂ ਹੈਗਾ।
ਇਕੱਲਾ ਡਿਵਾਈਡਰ ਹੀ ਹੈ ਤਾਂ ਹੱਲ ਵੀ ਹੈ ਜੋ ਟ੍ਰੈਫਿਕ ਦਿੱਕਤ ਆ ਰਹੀ ਹੈ ਤੇ ਨਗਰ ਕੌਂਸਲ ਚ ਫੇਲ ਨਹੀਂ ਹੋ ਰਹੀ ਜੀ, ਕਿਉਂਕਿ ਡਿਵਾਈਡਰ ਦੇ ਦੋਨੋਂ ਪਾਸੇ ਨਜਾਇਜ਼ ਕਬਜ਼ੇ ਬਹੁਤ ਹੋ ਰਹੇ ਨੇ, ਨਗਰ ਕੌਂਸਲ ਕਦੇ ਉੱਧਰ ਧਿਆਨ ਨਹੀਂ ਦੇ ਰਹੀ ਹੈਗੀ। ਉਹਨਾਂ ਬਾਰੇ ਤੁਸੀਂ
ਦੇਖੋ, ਇਸ ਤੇ ਤਾਂ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦੀ ਹਾਂ ਕਿ ਜੇ ਅਗਰ ਉੱਥੇ ਕੋਈ ਨਜਾਇਜ਼ ਕਬਜ਼ਾ ਹੈਗਾ ਤਾਂ ਆਪਾਂ ਆਪਾਂ ਹੀ ਹੈਗੇ ਆ, ਆਪਾਂ ਆਪਣੇ ਇੱਕ ਪਰਿਵਾਰ ਦੇ ਆ। budhlada ਇੱਕ ਪਰਿਵਾਰ ਵਾਂਗੂ ਇੱਕ ਦੂਜੇ ਨਾਲ ਵਰਤਦਾ ਹੈ। ਸਾਡੀਆਂ ਆਪਸੀ ਬੜਾ ਚੰਗਾ ਭਾਈਚਾਰਾ ਹੈ। ਅਗਰ ਪਿਆਰ ਨਾਲ ਵੀ ਆਪਾਂ ਕਿਸੇ ਇੱਕ ਦਾ ਕੋਈ ਨਜਾਇਜ਼ ਹੈਗਾ ਤਾਂ ਉਸ ਨੂੰ ਆਪਾਂ ਮਨਾ ਕੇ ਗੱਲ ਕਰਕੇ ਉਸ ਨੂੰ ਸੌਰਟ ਆਊਟ ਕੀਤਾ ਜਾ ਸਕਦਾ ਹੈ।
ਤੁਸੀਂ ਹੁਣ ਹਫਤੇ ਦਾ ਟਾਈਮ ਕਹਿ ਰਹੇ ਹੋ ਵੀ ਮੈਂ ਹਫਤੇ ਦਾ ਅਸੀਂ ਟਾਈਮ ਦਿੰਦਾ, ਅਗਰ ਹਫਤੇ ਤੱਕ ਕੋਈ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਤਾਂ ਫਿਰ ਕਾਂਗਰਸ ਦਾ ਕੀ ਸਟੈਂਡ ਹੋਏਗਾ?
ਡੈਫੀਨੇਟਲੀ ਜੀ, ਅਸੀਂ ਖੁਦ ਕੰਮ ਕਰਨ ਲਈ ਨਿੱਜੀ ਤੌਰ ਤੇ ਮੈਂ, ਮੇਰੇ ਪੂਰੀ ਕਾਂਗਰਸ ਪਾਰਟੀ ਵੱਲੋਂ ਅਸੀਂ ਨਿੱਜੀ ਤੌਰ ਤੇ ਉੱਥੇ ਕੋਈ ਨਾ ਕੋਈ ਜਲਦੀ ਇਹ ਪ੍ਰਧਾਨ ਜੀ ਸਾਡੇ ਅਮਰਿੰਦਰ ਸਿੰਘ ਜੀ ਨਾਲ ਗੱਲ ਕਰਕੇ ਅਸੀਂ ਉਹਨਾਂ ਨਾਲ ਅੱਗੇ ਕੰਮ ਸਟਾਰਟ ਕਰਾਂਗੇ।